ਜਿਹੜੀ ਇਹ ਨਵੀਂ ਮਸ਼ੀਨ ਆਈ ਹੈ, ਕੀ ਵਰਕ ਕਰ ਰਹੀ ਹੈ ਇਹ?
ਇਹ ਜੀ ਆਪਣੇ ਸ਼ਹਿਰ ਦੀ ਸਫਾਈ ਕਰਨ ਵਾਸਤੇ ਆਈ ਹੈ।
ਜੀ।
ਜਿੰਨਾ ਵੀ ਕੂੜਾ ਕਰਕਟ ਆ, ਸਾਰਾ ਸੱਕ ਕਰਕੇ ਸਾਰਾ ਇਸ ਚ ਕਚਰਾ ਜਾਊਗਾ ਜੀ, ਜਿੰਨਾ ਵੀ ਇਹ ਸੱਕ ਕਰੂਗੀ ਥੱਲੋਂ।
ਜੀ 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 ਜੀ
ਸਾਰਾ ਸੱਕ ਕਰਕੇ ਇਹ ਚ ਜਾਊਗਾ ਜਿੰਨਾ ਵੀ ਇਹ। ਬਾਹਰ ਜਾ ਕੇ ਆਪਾਂ ਪਲਾਂਟ ਤੇ ਡੋਲ ਕੇ ਆਵਾਂਗੇ ਜਿੰਨਾ ਵੀ ਕਚਰਾ ਸਾਰਾ।
ਜੀ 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 ਓਕੇ ਓਕੇ
ਜਿੰਨਾ ਵੀ ਕਚਰਾ ਪਿਆ ਸਾਰਾ। ਇਹ ਸਾਰਾ ਕਚਰਾ ਕਰਕੇ ਇਹ ਚ ਸੱਕ ਕਰਕੇ ਇਹਨੂੰ ਬਾਹਰ ਜਾ ਕੇ ਖਾਲੀ ਕਰਕੇ ਆਵਾਂਗੇ ਆਪਾਂ, ਕਿਤੇ ਡੋਲ ਕੇ ਆਵਾਂਗੇ।
ਅੱਛਾ ਅੱਛਾ
ਸਾਰੇ ਮੇਨ ਰੋਡ ਦੀ ਸਫਾਈ ਪਾਈਪ ਲਾਈ ਪਾਈ ਪਾਈ ਹੋਈ ਹੈ ਸਾਰੇ ਪਾ- ਪਾਣੀ ਦੀ ਸਮੱਸਿਆ ਖਤਮ ਹੋ ਜੂਗੀ ਸਾਰੇ ਸ਼ਹਿਰ ਦੀ।
budhlada ਜੀ। ਅੱਛਾ ਜੀ, budhlada ਪਹਿਲੀ ਵਾਰ ਇਹ ਜਿਹੜਾ ਤੁਸੀਂ ਕਰ ਰਹੇ ਹੋ?
ਹਾਂਜੀ ਸਰ।
ਇਹ ਕਿਹਦੀ ਦੇਣ ਹੈ ਸਾਰੀ?
ਤੇ ਸਰ, ਆਪਣੇ ਕਮੇਟੀ ਆਪਣੇ ਕਮੇਟੀ ਦੇ ਸੀਵਰੇਜ ਬੋਰਡ ਦੇ ਤੇ ਆਪਣੇ ਪ੍ਰਧਾਨ ਜਿਹੜੇ ਸ਼ਹਿਰ ਦੇ ਹੈਗੇ ਜੀ, ਮੋੜ ਮੇਨ ਬੰਦੇ ਹੈਗੇ ਜੀ, ਉਹਨਾਂ ਦੀ ਦੇਣ ਹੈ ਜੀ ਇਹ।
ਜੀ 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 ਸ਼ਹਿਰ ਨੂੰ ਸਾਫ਼ ਸੁਥਰਾ ਹੈ।
ਹਾਂ, ਸ਼ਹਿਰ ਨੂੰ ਹਾਂਜੀ?
ਕਿੱਥੋਂ ਤੁਸੀਂ ਭਾਜੀ ਵੈਸੇ? ਕਿੱਥੋਂ ਤੁਸੀਂ?
ਸਰ, ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ, ਕੀ ਬਾਤ ਹੈ, ਕੀ ਬਾਤ ਹੈ। Thank you.
ਇਹ ਸਾਰੇ ਆਪਣੇ ਸ਼ਹਿਰ ਦੀ ਸਫਾਈ ਵਾਸਤੇ, ਜੋ ਪਾਣੀ ਓਵਰਫਲੋ ਹੋ ਰਿਹਾ, ਪਿੱਛੇ ਗਲੀਆਂ 'ਚ ਨਿਕਲ ਰਿਹਾ, ਵੀ ਉਹ ਪਾਣੀ ਦੀ ਸਮੱਸਿਆ ਖਤਮ ਹੋ ਜਾਊਗੀ ਜੋ ਬਾਰਿਸ਼ਾਂ 'ਚ ਪਾਣੀ ਖੜਦਾ ਜੀ।
Thank you ਭਾਜੀ। ਪ੍ਰਧਾਨ ਜੀ, ਸ਼ਹਿਰ ਦੇ ਵਿੱਚ ਤੁਸੀਂ ਸਫਾਈ ਕਰਵਾ ਰਹੇ ਹੋ ਜਗ੍ਹਾ ਜਗ੍ਹਾ ਤੇ ਆਪ ਰਾਤ ਲੇਟ ਨਾਈਟ, ਤਾਂ ਕਿਵੇਂ ਦੇਖਦੇ ਹੋ ਸ਼ਹਿਰ ਦੀ ਕਿਵੇਂ ਸਮੱਸਿਆ ਦੂਰ ਹੋਵੇਗੀ?
ਕੋਈ ਚਾਵਲਾ ਜੀ, ਇਹ ਪਹਿਲੀ ਗੱਲ ਤਾਂ ਸਾਡਾ ਫਰਜ਼ ਬਣਦਾ ਹੈ। ਅਸੀਂ ਸ਼ਹਿਰ ਦੇ ਨੁਮਾਇੰਦੇ ਹਾਂ ਤੇ ਦੂਜਾ ਸਾਡੇ ਐਮਐਲਏ ਸਾਹਿਬ ਨੇ ਬੜੀ ਬੜੀ ਮੁ- ਮਿਹਨਤ ਦੇ ਨਾਲ ਸਾਨੂੰ ਸਹਿਯੋਗ ਕਰਕੇ, ਸਾਰਿਆਂ ਨਾਲ ਮੀਟਿੰਗਾਂ ਕਰਕੇ ਜਿਹੜਾ ਕੰਮ ਹੈ ਬਹੁਤ ਨੇਪਰੇ ਚਾੜ੍ਹਿਆ। ਅਸੀਂ ਦਿਨ ਰਾਤ ਇੱਕ ਕਰਕੇ ਸ਼ਹਿਰ ਨੂੰ ਸਫਾਈ ਮੁਕਤ ਕਰਾਂਗੇ, ਜਿਹੜਾ ਕਿ ਸਾਡਾ ਫਰਜ਼ ਵੀ ਬਣਦਾ ਹੈ। ਦੇਖੋ, ਮਸ਼ੀਨਾਂ ਲੱਗੀਆਂ ਨੇ ਰਾਤ ਨੂੰ, ਦਿਨੇ ਟ੍ਰੈਫਿਕ ਦੇ ਕਾਰਨ ਨਹੀਂ ਕੰਮ ਚੱਲ ਸਕਦਾ। ਸਾਰੀ ਰਾਤ ਮੁੰਡੇ ਪੰਜ ਵਜੇ ਤੱਕ ਕੰਮ ਕਰਦੇ ਆ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਦੇਣ, ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ। ਸਾਰਾ ਕੰਮ ਕਰਕੇ ਅਸੀਂ ਬਿਲਕੁਲ ਸ਼ਹਿਰ ਨੂੰ ਇਹਦੇ ਦਸ ਪੰਦਰਾਂ ਦਿਨਾਂ ਵਿੱਚ ਵਿੱਚ ਪੂਰਾ ਕਲੀਨ ਤੇ ਸਾਫ਼ ਕਰ ਦਾਂਗੇ ਪੂਰਾ ਜੀ।
ਤੇ ਇਹ ਕੰਟੀਨਿਊ ਹੀ ਕੰਮ ਚੱਲੇਗਾ ਜੀ?
ਬਿਲਕੁਲ ਬਿਲਕੁਲ ਜੀ, ਪੂਰੀ ਰਾਤ ਕੰਮ ਚੱਲਦਾ ਜੀ ਇਹ। ਦਿਨੇ ਬੰਦੇ ਰੈਸਟ ਕਰਦੇ ਆ ਕਿਉਂਕਿ ਦਿਨੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਤੇ ਜੋ ਗਟਰ ਨੇ ਵੱਡੇ, ਉਹਨਾਂ ਵਿੱਚ ਗੈਸ ਵਗੈਰਾ ਬਣਦੀ, ਜਿੱਦਾਂ ਕਿ ਬੱਚਿਆਂ ਨੂੰ ਵਿੱਚ ਵੜਦੇ ਆ, ਵਿੱਚ ਵੜ ਕੇ ਉਹ ਸਫਾਈ ਕਰਦੇ, ਉਹਦੇ ਵਿੱਚ ਬੜੀ ਸਮੱਸਿਆ ਆਉਂਦੀ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਵੀ ਨਾ ਹੋਵੇ। ਸਾਰਾ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰਾ ਪ੍ਰੋਜੈਕਟ ਰਾਤ ਨੂੰ ਚੱਲਦਾ ਜੀ।
ਠੀਕ ਹੈ।
ਜਦੋਂ ਸ਼ਹਿਰ ਦੇ ਬਣਾਏ ਹੋਏ ਪ੍ਰਧਾਨ, ਸ਼ਹਿਰ ਦੇ ਬਣਾਏ ਹੋਏ ਮੋਹਤਬਰ ਬੰਦੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਐਮਐਲਏ ਸਾਹਿਬ ਨੇ ਇੰਨੇ ਐਫਰਟਸ ਕਰਕੇ ਇੰਨੇ ਚੀਜ਼ਾਂ ਲਿਆਂਦੀਆਂ ਨੇ, ਇਹ ਜਦੋਂ ਪ੍ਰਧਾਨ ਜੀ ਰਾਤ ਨੂੰ ਖੜ ਕੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤਾਂ ਸ਼ਹਿਰ ਦਾ ਵਿਕਾਸ ਡੈਫੀਨੇਟਲੀ ਹੋਣਾ ਹੀ ਹੋਣਾ। ਇਹ ਬਹੁਤ ਜਿਹੜੀਆਂ ਇਹਦੀਆਂ ਸੇਵਾਵਾਂ ਨੇ, I really grateful, thanks for this efforts. Thank you ਪ੍ਰਧਾਨ ਜੀ।
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਜਿਵੇਂ ਕਿ ਸਾਡਾ ਜਿਹੜਾ ਸਿਟੀ ਦਾ ਮਾਹੌਲ ਸੀਗਾ ਉਹ ਖਰਾਬ ਹੁੰਦਾ ਸੀ, ਪਾਣੀ ਦੀ ਸਮੱਸਿਆ ਸੀ। ਸਾਡੇ ਪ੍ਰਧਾਨ ਜੀ ਨੇ, ਸਾਡੇ ਜੇਈ ਸਾਹਿਬ ਨੇ, ਸਾਡੇ ਐਮਐਲਏ ਸਾਹਿਬ ਨੇ ਬੜੀ ਮਿਹਨਤ ਕੀਤੀ ਆ, ਮਸ਼ੀਨਾਂ ਬਹੁਤ ਦੂਰੋਂ ਮੰਗਵਾਈਆਂ। ਇਹ ਸੇਵਾ ਨੂੰ ਹੁਣ ਤੁਸੀਂ ਰਾਤ ਦਾ ਟਾਈਮ ਦੇਖ ਲਓ ਕਿੰਨਾ ਹੋ ਗਿਆ। ਅਸੀਂ ਸਾਰੇ ਆਮ ਲੋਕ ਘਰਾਂ 'ਚ ਸੁੱਤੇ ਪਏ ਹੁੰਨੇ ਆ, ਪਰ ਪ੍ਰਧਾਨ ਜੀ, ਜੇਈ ਸਾਹਿਬ ਤੇ ਐਮਐਲਏ ਸਾਹਿਬ ਦਾ ਬਾਰ-ਬਾਰ ਫੋਨ ਆਈ ਜਾਂਦਾ ਵੀ ਪੂਰਾ ਕਨੈਕਟੀਵਿਟੀ ਹੈ।
ਪੂਰੀ ਮਿਹਨਤ ਨਾਲ ਸਫਾਈ ਜਾਂ ਕੰਮ ਤੁਸੀਂ ਲਾ ਲਓ ਵੀ ਹੋ ਰਿਹਾ ਹੈ। ਇਹ ਨਹੀਂ ਹੈਗਾ ਵੀ ਦਿਖਾਉਣ ਦੀਆਂ ਗੱਲਾਂ ਨੇ। ਮੈਂ ਆਪ ਹੁਣ ਰਿਐਲਿਟੀ ਦੇਖ ਕੇ ਆਇਆ, ਬਹੁਤ ਵਧੀਆ ਕੰਮ ਚੱਲ ਰਿਹਾ ਹੈ ਤੇ ਬਹੁਤ ਬਹੁਤ ਮਿਹਰਬਾਨੀ ਹੈ ਤੇ ਬਹੁਤ ਵਧੀਆ। ਤੇ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਸਾਰੇ ਲੋਕਾਂ ਨੂੰ ਵੀ ਜਿਹੜਾ ਕੂੜਾ ਹੈ, ਉਹਨੂੰ ਆਪਾਂ ਦੇਖ ਕੇ ਸਿੱਟੀਏ, ਆਪਦਾ ਕੂੜੇਦਾਨ 'ਚ ਸਿੱਟੀਏ, ਅਸੀਂ ਉਹਨੂੰ ਬੰਦ ਨਾ ਕਰੀਏ ਪਾਈਪਸ ਨੂੰ। ਉਹ ਸਮੱਸਿਆ ਆਪਾਂ ਨੂੰ ਤਾਂ ਆਉਂਦੀ ਹੈ ਜਦੋਂ ਆਪਾਂ ਅਣਗਹਿਲੀ ਕਰਦੇ ਹਾਂ। ਉਹ ਅਣਗਹਿਲੀਆਂ ਨੂੰ ਤੁਸੀਂ ਦੂਰ ਕਰੋ, ਕੂੜਾ ਕੂੜੇਦਾਨ ਵਿੱਚ ਹੀ ਸਿੱਟੋ। ਇਹਨਾਂ ਚੀਜ਼ਾਂ ਨੂੰ ਤੁਸੀਂ ਆਪ ਵੀ, ਅਸੀਂ ਆਮ ਲੋਕਾਂ ਨੇ ਵੀ ਇਹਨਾਂ ਚੀਜ਼ਾਂ ਨੂੰ ਵਿਚਾਰਨਾ ਹੁੰਦਾ। ਇਕੱਲੇ ਮੋਹਤਬਾਰਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਸਾਡੀ ਆਪ ਦੀ ਖੁਦ ਦੀ ਵੀ ਜ਼ਿੰਮੇਵਾਰੀ ਬਣਦੀ ਹੈ।